ਕੀ ਹੁਣ ਜਿਹੜੀ ਮੀਟਿੰਗ ਪਈ ਆ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਡੀਐਸਪੀ ਦਫਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ ਵਿੱਚ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੈਗੇ ਕਿ ਅਸੀਂ ਤੁਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਕੋ ਦਰਜ ਕਰਨ ਲੱਗਦੇ ਹਾਂ ਜਦੋਂ ਤੁਰੰਤ ਸਾਡੀ ਐਫਆਈਆਰ ਪਿਆਰ ਹੋ ਗਈ ਇਹ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫ ਆਈ ਆਰ ਦੀ ਜਿਹੜੀ ਜੋ ਸਡੀਆਂ ਕਾਂਡੀਆਂ ਨੂੰ ਸੰਭੂਤਾਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਤਕਾਂ ਦੇ ਸਮਾਨ ਬਰਾਮਦ ਹੋਇਆ ਇੱਕ ਟਰੈਲੀ ਜਿਹੜੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਹੋਈ ਤੇ ਐਫ ਆਈ ਆਰ ਦਰਜ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦੇਓ ਬੰਦਿਆਂ ਦੀ ਗ੍ਰਿਫਤਾਰੀ ਕਰੋ ਉਹ ਹਰਮਾਨ ਦੇ ਤੋਂ ਕਿ ਸਾਡੇ ਲੋਕਾਂ ਦੇ ਸਾਹਮਣੇ ਆ ਵੀ ਕਿੰਨਾ ਸਮਾਨ ਕਿਉਂ ਤਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਇਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ.ਟੀ. ਸੀਗੇ ਪੁੱਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਚੜ੍ਹ ਬੋਲ ਰਹੇ ਕਿ ਕਿਹੜੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕਵਾੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਇੱਕ ਪੰਖੜੀ ਪਰਸ਼ਦਰ ਦੇ ਪਛੇਤਰ ਤੇ ਹੈ ਨਾ ਹੁਣ ਤੁਸੀਂ ਦੂਜੀ ਦੀ ਮੰਗ ਕਰਦੇ ਜਿਹੜੀ ਲਵਾੜ ਤੇ ਮੀਡੀਆ ਬਿਲਕੁਲ ਫੂ ਪਾਰਕਿਟ ਤੇ ਇੱਕ ਕਰਚਾ ਹੋਰ ਵਰਤੇ ਕਰਾਉਣ ਦੀ ਮੰਗ ਕਰਦੇ ਲਵਾੜ ਵੀ ਪਹਿਲੀ ਵਾਲਾ ਵੀ ਕਿ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਾਕਤ ਹੋਣੇ ਰਹਿੰਦੇ ਸੀ ਉਹਦੇ ਸਨਾਖਤ ਕੀਤੇ ਉਹ ਪਰਚਾ ਵੀ ਪੂਪੂ ਬੰਕ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਦਾ ਆਰਾਮ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਦੇਖਦੇ ਕਿੰਨੇ ਸਮੇਂ ਚ ਬਈ ਯਾਰ ਲਾਂਚ ਹੋ ਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ ਚ ਰੁੱਖੇ ਆ ਤੇ ਉਸ ਤੋਂ ਬਾਅਦ ਨਾਲ ਵੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਕਿ ਸੀਆਈ ਸਟਾਫ ਨੂੰ ਕਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਆ ਰਵਈਆ ਇੱਥੋਂ ਦੇ ਦਾ ਆਪੇ ਦੇ ਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦੁਬਾਰਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿੱਤੇ ਪੱਕੂ ਹੁਣੀ ਜਹਾ ਦੀ ਪਤਨੀ ਸਹਤਾ ਚਾਵਲਾ ਇੱਕੋ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਕਿ ਪ੍ਰਸ਼ਾਸਨ ਨੇ ਹਮੇ ਭਰੀ ਐ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦੇ ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਲੇਕੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਕੇ ਜੀ ਪਹਿਲਾਂ ਵੀ ਇਹੀ ਗੱਲ ਕਹਿੰਦੇ ਸਾਡਾ ਕੋਈ ਦੋਸਤ ਕਸੂਰ ਨਹੀਂ ਸੀ ਸਾਹੀ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੱਧਾ ਕਿਤੇ ਨਾ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਆਲਾਣੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਤੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਤੇ ਤੁਸੀਂ ਵੀ ਦੇਖੋ ਵੀ ਐਡਾ ਕੀ ਐ ਅਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੈਂਸੀ ਕੰਮ ਸੀ ਕਿ ਲੰਘਣਾ ਤੇ ਗੁਲ ਨਹੀਂ ਚੱਲਣਾ ਹੋਣੇ ਹਨਾ ਦਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਗਾ ਤੇ ਨਹੀਂ ਤਾਂ ਜੀ ਤੁਹਾਡਾ ਟਰੋ ਕਰ ਰੱਖੀ ਅਲਾਨੀਆਂ ਕਿਹਦਾ ਸਟੇਜ ਦੋਲਾਨ ਕਰਕੇ ਜਿੱਦਾਂ ਟੈਂਟ ਲਾਏ ਹੋਏ ਆ ਜੜੀਆਂ ਵਿਚਿਆਂ ਤੇ ਤੁਹਾਨੂੰ ਲੰਗੜੀ ਦੀ ਚਾਹੀਦੀ ਸੀ ਉਹ ਤੋਂ ਪਹਿਲੀ ਵੱਡੀ ਮਲਕ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਇਹਨਾਂ ਦਾ ਸਮਝਾਓ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਾਓ ਵੀ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਹਾ ਅਸੀਂ ਤਾਂ ਇਹ ਸਮਝਦੇ ਆ ਕਿ ਜ਼ੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸ ਤਰ੍ਹਾਂ ਦੇ ਕਰੋਪ ਕੀਤੇ ਹੈਗੇ ਐ ਡੀਪੀਆ ਤੇ ਕਰੋਪ ਕੀਤੇ ਐ ਐਸਐਸਪੀਆ ਨੇ ਕਰੋਪ ਕੀਤੇ ਐ ਕਿਉਂ ਜਿਆ ਨੌਕਤਾ ਕਰਨ ਲਈ ਆਇਆ ਇਹ ਜੋ ਸਿੱਖਣਾ ਚਾਹੇਗਾ ਬਲਾਗਮ ਨੂੰ ਅਸੀਂ ਦਹੀ ਕਮਾਂਗੇ ਅੱਜ ਕਿਸਾਨਾਂ ਨੇ ਸੰਗਠਿਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕੌਲ ਦਿੱਤੀ ਸੀਗੀ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਨੇ ਜਿਹੜੀਆਂ ਨੇ ਕੋਈ ਅੱਜ ਦਾ ਪੀਸ ਫੋਨ ਜਿਹੜਾ ਕਰਦਾ ਘਟਾ ਨਹੀਂ ਕਰ ਰਹੇ ਹੈਗੇ ਨੇ ਤੇ ਦਰਾਨੀ ਤਰ੍ਹਾਂ ਇੱਕ ਨਿੱਕਾ ਜਿਹਾ ਰਿসিডেন্ট ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪਰਤਾਲ ਦੀ ਹੈਗੀ ਜੀ ਪਰਤਾਲ ਚ ਹੋਇਆ ਉਸ ਤਰ੍ਹਾਂ ਜਿਹੜਾ ਹੈਗਾ ਮੇਕਰੀ ਵਾਲੀ ਤੇ ਨਾ ਮਤਲਬ ਕਿ ਕਿੱਥੇ ਵੀ ਪਹੁੰਚੇਗਾ ਮਾਮਲਾ ਕਿੰਨਾ ਵੱਡਾ ਕਿੱਦਾਂ ਜਾਵੇ ਤੇ ਸੀਰੇ ਦੀ ਮਜ਼ਦੂਰ ਇਨਵੋਲ ਹੋਣਾ ਮਤਲਬ ਕੀ ਕੀਤਾ ਚਾਲੀਏ ਚੋਰੀ ਕਰਨਾ ਮਤਲਬ ਸੀ ਕਿ ਉਸ ਇਨਵੈਸਟੀਗੇਸ਼ਨ ਪਹਿਲਾਂ ਵੀ ਇਹ ਨਹੀਂ ਕਰੀ ਇਹ ਪੁਰਾਣਾ ਮੈਟਰ ਹੈ ਉਹ ਜਿਹੜੀ ਆਲਰੇਡੀ ਅਫੇਅਰ ਹੋਈ ਹੋਈ ਹੈ ਇਹਨੂੰ ਚੁਕਾ ਰਣ ਵਾਲੇ ਕੁਝ ਮੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਕਾਲੀ ਮਿਲੀ ਸੀਗੀ ਉਸ ਸੰਬੰਧੀ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ 211 ਨਾਲ ਸੰਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ ਉਹਨੂੰ ਅਸੀਂ ਤਰਕਾਲ ਕਰਨੇ ਦੀ ਵਾਜਬ ਕਰਦੇ ਜੇ ਅਸੀਂ ਕਮਿਸ਼ਨੇਰ ਹਾਂ ਜੀ ਇਹ ਸਟਾਫ ਪਿਆਲਾ ਤੋਂ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਾਨੂੰ ਇਹ ਸੰਬੰਧੀ ਜਿਹੜਾ ਹੈਗਾ ਜਿਨੀਆਂ ਅਸਰਾਂ ਦੇ ਨਾਲ ਜਿਹੜਾ ਧਿਆਨ ਦੇਣ ਦੇ ਉੱਤੇ ਲਿਆ ਕੇ

ਇਹ ਦਰਖਾਸਤ ਹੈਗੀ ਹੈ ਮੈਟਰ ਦਾ ਜਾਸਤ ਮੈਟਰ ਹੈਗਾ ਜਿਵੇਂ ਅੱਗੇ ਦੋ ਹੀ ਬਿਆਨ ਦੇ ਦਿੱਤਾ ਬਿਆਨ ਦੇ ਦਿੱਤਾ ਤੱਥ ਹੋ ਰਹੀ ਨਵੀਂ ਨੰਬਰ ਹਾਂ ਨਿੱਦਿਰ ਬਿਆਨ ਦੇ ਦੋ ਆਪਰੇ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖੜਾ ਸਕਦਾ ਹੈ ਤੇ ਪ੍ਰਚਾਲ ਦਾ ਮੈਟਰ ਦੇਰੇ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਵਾਂਗੇ ਵਿਚ ਲਵਾਂਗੇ ਉਹਨੂੰ ਕਿਤਾਬ ਦੇ ਕੋਰਸ ਆਪਦੀ ਮਸਤਾਂ ਨਿਪਟਣਗੇ ਕਰਨ ਤਾਂ ਹਾਰ ਉਸ ਆਲਮੋਸਟ ਲਿਬਰੇਟਿਟੇ ਹੋ ਗਿਆ ਹੈ। ਆਹ ਤਾਂ ਕਹਿੰਦੇ ਕਿ ਮੇਰੇ ਐਫਆਈਆਰ ਦੀ ਕਾਪੀ ਸਾਨੂੰ ਦੇ ਕੇ ਅਸੀਂ ਇੱਕ ਚਿੱਠੀ ਲਿਖ ਜਾਵਾਂਗੇ। ਉਹ ਪਹਿਲ ਵਰਤੂ ਜੁੱਤੀਆਂ ਗੱਲਬਾਤ ਹੋ ਚੁੱਕੀ ਹੈ ਕਿ ਤੁਹਾਡੀ ਅੱਜ ਤੋਂ ਸਾਂਤੀ ਬਣ ਚੁੱਕੀ ਹੈ। ਕਿਹਨਾ ਕਿਹਨਾ ਦੇ ਨਾਮ ਐਡ ਕਰਨ ਦੀ ਗੱਲ ਕਰੀ ਜੀ। ਇਹ ਪ੍ਰਤਾਵ ਦੀਨੇ ਐਪਲੀਕੇਸ਼ਨ ਦਿੱਤੀ ਹੈਗੀ ਜੀ ਉਹ ਵੇਖਦੇ ਸਾ। ਧੰਨਵਾਦ।